Waheguru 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 Waheguru.
ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਆਈ ਪੰਜਾਬ ਦੇ ਪ੍ਰੋਗਰਾਮ ਥਾਨ ਸੁਹਾਵਾ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਦਰਸ਼ਨ ਦਿਦਾਰੇ ਕਰਵਾਉਂਦੇ ਹਾਂ ਉਹਨਾਂ ਥਾਵਾਂ ਦੇ ਜਿੱਥੇ ਗੁਰੂਆਂ, ਭਗਤਾਂ ਜਾਂ ਸ਼ਹੀਦਾਂ ਨੇ ਚਰਨ ਪਾਏ। ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਉਸ ਸਥਾਨ ਦੇ ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਰਨ ਪਾਏ। ਨੌਵੇਂ ਪਾਤਸ਼ਾਹ ਜਦੋਂ ਦਿੱਲੀ ਗਏ ਤਾਂ ਰਸਤੇ ਵਿੱਚ ਦੇਵੀਗੜ੍ਹ ਅਤੇ ਪਿਹੋਵਾ ਦਰਮਿਆਨ ਪਿੰਡ ਬੁੱਧਮੋਰ ਵਿਖੇ ਰੁਕੇ। ਇਸ ਸਮੇਂ ਭਾਈ ਦਿਆਲਾ ਜੀ, ਭਾਈ ਮਤੀਦਾਸ ਜੀ ਅਤੇ ਸਤੀਦਾਸ ਜੀ ਵੀ ਉਹਨਾਂ ਦੇ ਨਾਲ ਸਨ। ਇਸ ਸਥਾਨ ਦੀ ਇਲਾਕੇ ਭਰ ਵਿੱਚ ਬਹੁਤ ਮਾਨਤਾ ਹੈ। ਲੋਕਾਂ ਦੀ ਆਮ ਧਾਰਨਾ ਹੈ ਕਿ ਇੱਥੇ ਮੱਥਾ ਟੇਕਣ ਅਤੇ ਸਰੋਵਰ ਵਿੱਚ ਇਸ਼ਨਾਨ ਕਰਨ ਦੇ ਨਾਲ ਰੋਗਾਂ ਤੋਂ ਮੁਕਤੀ ਮਿਲਦੀ ਹੈ। ਚੈਨਲ ਆਈ ਪੰਜਾਬ ਨੂੰ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਰਣਜੀਤ ਸਿੰਘ ਨੇ ਦੱਸਿਆ ਕਿ ਇੱਥੇ ਇਸ਼ਨਾਨ ਕਰਕੇ ਕਈ ਲੋਕਾਂ ਦੀਆਂ ਖਤਰਨਾਕ ਬਿਮਾਰੀਆਂ ਦੂਰ ਹੋ ਚੁੱਕੀਆਂ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਵੀ ਨਵਾਂ ਜੀਵਨ ਇਸੇ ਅਸਥਾਨ ਤੋਂ ਮਿਲਿਆ। ਉਹ ਦੱਸਦੇ ਨੇ ਕਿ ਉਹਨਾਂ ਦਾ ਰੋਗ ਠੀਕ ਨਹੀਂ ਸੀ ਹੋ ਰਿਹਾ, ਲੇਕਿਨ ਇੱਥੇ ਕਾਰ ਸੇਵਾ ਵਾਲੇ ਬਾਬਿਆਂ ਬਾਬਾ ਦੀਵਾਨ ਸਿੰਘ ਜੀ, ਬਾਬਾ ਖਜ਼ਾਨ ਸਿੰਘ ਜੀ ਜੋ ਉਸ ਸਮੇਂ ਇਸ ਜਗ੍ਹਾ ਤੇ ਕਾਰ ਸੇਵਾ ਕਰ ਰਹੇ ਸਨ, ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਸਰੋਵਰ ਵਿੱਚ ਇਸ਼ਨਾਨ ਕਰਵਾਓ। ਉਸ ਪਿੱਛੋਂ ਬਿਲਕੁਲ ਰੋਗ ਮੁਕਤ ਹੋ ਗਏ ਸਨ। ਉਸ ਮਗਰੋਂ ਬਾਬਾ ਰਣਜੀਤ ਸਿੰਘ ਜੀ ਇਸ ਸਥਾਨ ਦੇ ਹੀ ਹੋ ਕੇ ਰਹਿ ਗਏ।
ਇਹ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਛੋਹ, ਚਰਨ ਛੋਹ ਸਥਾਨ ਗੁਰਦੁਆਰਾ Budhmor Sahib ਆਪਣੇ ਇਲਾਕੇ ਦੇ ਪਟਿਆਲਾ ਤੋਂ ਭੇਵਾ ਰੋਡ 'ਤੇ ਪੈਂਦਾ ਹੈ। ਇਸ 'ਤੇ ਅਕਾਲ ਪੁਰਖ ਦੀ ਬਹੁਤ ਕਿਰਪਾ ਹੈ। ਸਰੋਵਰ ਵੀ ਬਹੁਤ ਬਣਿਆ ਹੈ, ਵਧੀਆ ਦੀਵਾਨ ਹਾਲ ਬਣਿਆ ਹੈ, ਪਾਰਕਾਂ ਹਨ ਸੁੰਦਰ। ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਹਨ। ਭਾਈ ਦਿਆਲਾ ਜੀ ਦੀ ਯਾਦਗਾਰ ਬਣਨੀ ਹੈ। ਇਸ ਸਥਾਨ 'ਤੇ ਮੈਨੂੰ ਨਵਾਂ ਜੀਵਨ ਮਿਲਿਆ, ਕਿਉਂਕਿ ਜੀ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀਗਾ। ਇਸ ਸਥਾਨ 'ਤੇ ਮੈਂ ਮਹਾਰਾਜ ਦੀ ਕਿਰਪਾ ਹੋਈ, ਇਸ ਇਸ਼ਨਾਨ ਪਾਣੀ ਕੀਤੇ, ਸਤਿਗੁਰ ਦੀ ਅਪਾਰ ਕਿਰਪਾ ਦੇ ਨਾਲ ਦੇਹ ਅਰੋਗਤਾ ਮਿਲੀ। ਹੁਣ ਮਹਾਰਾਜ ਦੀ ਸੇਵਾ 'ਚ ਲੱਗੇ ਹੋਏ ਹਾਂ। ਇਸ ਕਰਕੇ ਸੰਗਤਾਂ ਇਸ ਸਥਾਨ 'ਤੇ ਵੱਧ ਤੋਂ ਵੱਧ ਆ ਕੇ ਗੁਰੂ ਦੇ ਨਮਸਤਕ ਹੋਣ, ਗੁਰੂ ਤੇਗ ਬਹਾਦਰ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਹੁਤ ਕਿਰਪਾ ਹੈ। ਲੋਕ ਇਸ ਅਸਥਾਨ ਦੇ ਦਰਸ਼ਨ ਕਰਕੇ ਤੇ ਸਰੋਵਰ ਵਿੱਚ ਇਸ਼ਨਾਨ ਕਰਕੇ ਰੋਗਾਂ ਤੋਂ ਮੁਕਤੀ ਪਾ ਰਹੇ ਨੇ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਤੇ ਇੱਕ ਵਾਰੀ ਦਰਸ਼ਨ ਜ਼ਰੂਰ ਕਰੋ। ਦੇਵੀਗੜ੍ਹ ਤੋਂ ਅੱਗੇ ਮਾਰਕੰਡਾ ਦਰਿਆ ਦੇ ਨੇੜੇ ਪਿੰਡ ਬੁੱਧਮੋਰ ਵਿਖੇ ਇਹ ਸਥਾਨ ਹੈ।
JCB, Poclain, truck, ਟਰਾਲਾ ਸਿੱਖੋ ਅਤੇ ਕੰਮ ਕਰੋ ਵਿਦੇਸ਼ਾਂ ਵਿੱਚ। Punjab Government approved Entire Industry Training Centre Private Limited, ਨਜ਼ਦੀਕ ਬੱਸ ਸਟੈਂਡ, ਸਾਹਮਣੇ ਨਰਿੰਦਰ ਸਿਨੇਮਾ, ਜਲੰਧਰ।